ਹਮਾਯੂੰ ਬਾਦਸ਼ਾਹ ਸ਼ੇਰ ਸ਼ਾਹ ਅਫਗਾਨ ਕੋਲੋਂ ਹਾਰ ਕੇ ਆਪਣੇ ਬਲਾਇਤ ਨੂੰ ਮੁੜ ਪਿਆ ਸੀ। ਦਰਿਆ ਬਿਆਸਾ ਦੇ ਕੰਢੇ ਤੇ ਗੁਰੂ ਅੰਗਦ ਦੇਵ ਜੀ ਦੀ ਵਡਿਆਈ ਦੀ ਚਰਚਾ ਸੁਣ ਕੇ ਆ ਗਿਆ ਤਾਂ ਉਸ ਵੇਲੇ ਗੁਰੂ ਸਾਹਿਬ ਜੀ ਵਾਹਿਗੁਰੂ ਦੇ ਭਜਨ ਵਿੱਚ ਲੀਨ ਸਨ। ਬਾਦਸ਼ਾਹ ਨੂੰ ਬੈਠਣ ਦੀ ਆਗਿਆ ਜਾਂ ਸੁੱਖ ਸਾਂਦ ਨਾ ਪੁੱਛੀ। ਬਾਦਸ਼ਾਹ ਨੇ ਗੁੱਸੇ ਵਿੱਚ ਆ ਕੇ ਖੜਗ ਕੱਢ ਕੇ ਗੁਰੂ ਸਾਹਿਬ ਜੀ ਨੂੰ ਕਤਲ ਕਰਨ ਦਾ ਇਰਾਦਾ ਕੀਤਾ। ਇੰਨੇ ਚਿਰ ਵਿੱਚ ਗੁਰੂ ਸਾਹਿਬ ਜੀ ਨੇ ਭਜਨ ਤੋਂ ਵਿਹਲੇ ਹੋ ਕੇ ਫਰਮਾਇਆ, ਏ ਬਾਦਸ਼ਾਹ, ਆਪ ਨੇ ਸ਼ੇਰ ਸ਼ਾਹ ਦੇ ਕਿਉਂ ਖੜਗ ਨਾ ਚਲਾਈ? ਉੱਥੋਂ ਤਾਂ ਪਿੱਠ ਦੇ ਕੇ ਭੱਜ ਆਇਆ ਹੈ, ਹੁਣ ਪੀਰਾਂ ਫਕੀਰਾਂ ਤੇ ਖੜਗ ਦੀ ਬਹਾਦਰੀ ਦੱਸਣੀ ਚਾਹੁੰਦਾ ਹੈ। ਬਾਦਸ਼ਾਹ ਨੇ ਗੁਰੂ ਸਾਹਿਬ ਜੀ ਨੂੰ ਅੰਤਰਜਾਮੀ ਸਮਝ ਕੇ ਮਾਫੀ ਮੰਗੀ ਅਤੇ ਬੇਅਦਬੀ ਦੀ ਭੁੱਲ ਬਖਸ਼ਾਈ। ਗੁਰੂ ਸਾਹਿਬ ਜੀ ਸੱਜਣ ਤੇ ਦੁਸ਼ਮਣ ਨੂੰ ਇੱਕੋ ਜਿਹਾ ਸਮਝਦੇ ਸਨ। ਬਚਨ ਕੀਤਾ ਕਿ ਥੋੜ੍ਹੇ ਸਾਲਾਂ ਦੇ ਬਾਅਦ ਆਪ ਹਿੰਦ ਦੇ ਬਾਦਸ਼ਾਹ ਹੋਵੋਗੇ। ਇਸ ਬਿਪਤਾ ਵਿੱਚ ਆਪ ਦੇ ਘਰ ਇੱਕ ਬਾਲਕ ਬੜੇ ਨਸੀਬ ਵਾਲਾ ਪੈਦਾ ਹੋਵੇਗਾ, ਜੋ ਸਾਰੇ ਹਿੰਦੁਸਤਾਨ ਤੇ ਅਫਗਾਨਿਸਤਾਨ ਤੇ ਰਾਜ ਕਰੇਗਾ। ਥੋੜ੍ਹੀ ਦੇਰ ਬਾਅਦ ਗੁਰੂ ਸਾਹਿਬ ਜੀ ਦਾ ਪਵਿੱਤਰ ਬਚਨ ਪੂਰਾ ਹੋ ਗਿਆ। ਜੋ ਕੋਈ ਵੀ ਗੁਰੂ ਸਾਹਿਬ ਜੀ ਕੋਲ ਇਸ ਮੁਰਾਦ ਵਾਸਤੇ ਆਉਂਦਾ, ਪੂਰੀ ਹੁੰਦੀ। ਗੁਰੂ ਸਾਹਿਬ ਜੀ ਹਜ਼ਾਰਾਂ ਹੀ ਲੋਕਾਂ ਨੂੰ ਪਵਿੱਤਰ ਉਪਦੇਸ਼ ਦੇ ਕੇ ਨਿਹਾਲ ਕਰਦੇ। ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਤਰ੍ਹਾਂ ਇਹਨਾਂ ਨੇ ਵੀ ਪ੍ਰੀਖਿਆ ਕਰਕੇ ਆਪਣੇ ਦੋਹਾਂ ਸਾਹਿਬਜ਼ਾਦਿਆਂ ਨੂੰ ਗੁਰਿਆਈ ਦੇ ਲਾਇਕ ਨਾ ਸਮਝ ਕੇ ਅਮਰਦਾਸ ਜੀ ਨੂੰ, ਜੋ ਇੱਕ ਸੱਚੇ ਸੇਵਕ ਸਨ, ਗੁਰਿਆਈ ਦੀ ਗੱਦੀ ਦੇ ਦਿੱਤੀ।